ਚੱਲ ਇਹਦਾ ਤਾਂ ਕੰਮ ਕਰਤਾ ਵਾ। ਹੁਣ ਮੁੰਡੇ ਤੋਂ ਆਉਣ ਤੋਂ ਗੇਤੀ ਗੇਤੀ ਨਿਕਲ ਜਾਂਦੀ ਆ। ਉਹਨੇ ਆ ਕੇ ਤੇ ਮੇਰੇ ਦੁਆਲੇ ਹੋ ਜਾਣਾ ਵਾ। ਇਹ ਵੀ ਚੱਲ ਕੁੜੀ ਕੋਲ ਚਾਰ ਦਿਨ ਚੱਲ ਜਾਂਦੀ ਆ, ਆਪੇ ਰੌਲਾ ਰਾਲਾ ਪਾ ਕੇ ਹਟ ਜਾਣਾ ਇਹਨਾਂ ਨੇ। ਚੱਲ ਕੱਪੜੇ ਤੇ ਪੈ ਗਏ ਆ, ਉਹਦੇ ਆਉਣ ਤੋਂ ਗੇਤੀ ਗੇਤੀ ਨਿਕਲ ਜਾਂਦੀ ਆ। ਜੇ ਆ ਗਿਆ ਨਾ, ਉਹਨੇ ਮੇਰੇ ਦੁਆਲੇ ਹੋ ਜਾਣਾ ਵਾ। ਕੋਈ ਗੱਲ ਨਹੀਂ, ਗੇਤੀ ਚੱਲ ਜਾਣਾ ਵਾ।
ਸੰਦੀਪ, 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 ਕੀ ਹੋਇਆ ਵਾ? ਕੁੜੀ ਵੀ ਇੱਥੇ ਪਈ ਆ। ਸੰਦੀਪ, ਪਹਿਲਾਂ ਕੁੜੀ ਨੂੰ ਚੁੱਕਾਂ ਬਣਾ ਵੀ ਰੋਈ ਜਾਣ ਡਈ। ਸੰਦੀਪ, ਸੰਦੀਪ, ਉੱਠ, ਸਹੀ ਗੱਲ ਦੱਸ ਕੀ ਹੋਈ? ਸੰਦੀਪ।
ਹਾਏ ਹਾਏ, ਕੁੜੀ ਦੇ ਜ਼ਿਆਦਾ ਨਾ ਸੱਟ ਲੱਗ ਗਈ ਹੋਵੇ ਕਿਤੇ। ਜੇ ਦਲਜੀਤ ਨੂੰ ਪਤਾ ਲੱਗ ਗਿਆ ਤੇ ਦਲਜੀਤ ਨੇ ਤੇ ਮੈਨੂੰ ਨਹੀਂ ਛੱਡਣਾ। ਤੇ ਇਹ ਆ ਵੀ ਚੱਲ ਕੁੜੀ ਕੋਲ ਚੱਲ ਜਾਂਦੀ ਆ ਚਾਰ ਦਿਨ ਤੇ ਚੱਲ ਉੱਥੇ ਟਾਈਮ ਲੰਘ ਜਾਣਾ ਵਾ।
ਸੰਦੀਪ, ਕੀ ਵੇਖੀ ਜਾਨੀ ਆ? ਸੰਦੀਪ।
ਮੇਰੇ ਲਾਗੇ ਕੀ ਕਰਨ ਡੇ? ਪਰੇ ਹੋ ਜੋ। ਆਹ ਕੌਣ ਵਾ?
ਸੰਦੀਪ, ਆਪਣੀ ਧੀ ਆ, ਕੌਣ ਵਾ ਇਹ?
ਮੇਰੀ ਨੀ ਧੀ ਤੂੰ ਕੋਈ ਵੀ। ਨਾਲੇ ਤੁਸੀਂ ਕੀ ਮੇਰੇ ਲਾਗੇ ਕਰਨ ਡੇ? ਭਾਜੋ ਮੇਰੇ ਲਾਗੋਂ।
ਸੰਦੀਪ, ਤੈਨੂੰ ਹੋਇਆ ਕੀ, ਮੈਨੂੰ ਇਹ ਦੱਸ। ਤੇਰੇ ਸੱਟ ਕਿੱਦਾਂ ਲੱਗੀ ਸੀ?
ਮੇਰੇ ਸੱਟ ਲੱਗੀ?
ਓਏ ਆ ਵੇ ਬਾਬੇ, ਤੇਰੇ ਸੱਟ ਲੱਗੀ ਆ, ਖੂਨ ਨਿਕਲਣ ਡਿਆ ਸੀ, ਹੱਥ ਨਾਲ ਲਾ ਜਾਂਦਾ।
ਉਦਾਂ ਹੀ ਡਿੱਗ ਪਈ ਮੈਂ। ਸੱਟ ਵੀ ਤੂੰ ਹੀ ਲਾਈ ਹੋਣੀ ਆ। ਹੁਣ ਮੈਨੂੰ ਪੁੱਛੀ ਜਾਂਦੇ ਆ ਸੱਟ ਕਿੱਥੋਂ ਲੱਗੀ ਤੇਰੇ। ਨਾਲ ਮੇਰੇ ਬਿਸਤਰੇ 'ਚ ਤੁਸੀਂ ਕੀ ਕਰਨ ਡੇ ਆ? ਉੱਠ ਜਾਓ ਇੱਥੋਂ।
ਓ ਸੰਦੀਪ, ਮੈਂ ਤੇਰਾ ਘਰ ਵਾਲਾ ਵਾਂ, ਤੁਹਾਡੀ ਧੀ ਆ, ਸਾਡਾ ਵਿਆਹ ਹੋਇਆ ਵਾ।
ਮੇਰਾ ਨਹੀਂ ਵਿਆਹ ਵਿਊ ਹੋਇਆ।
ਸੰਦੀਪ, ਮੈਨੂੰ ਲੱਗਦਾ ਤੈਨੂੰ ਆਰਾਮ ਦੀ ਜ਼ਰੂਰਤ ਵਾ, ਚੁੱਪ ਕਰਕੇ ਰੈਸਟ ਕਰ ਤੂੰ।
ਮੈਂ ਨਹੀਂ ਕਰਨਾ ਕੁਰਨਾ ਕੋਈ ਆਰਾਮ।
ਉਹ ਮੇਰੀ ਗੱਲ ਸੁਣ, ਇੱਧਰ ਆ ਯਾਰ। ਮੈਨੂੰ ਤਾਂ ਸਮਝ ਨਹੀਂ ਆਈ, ਮੈਂ ਕੁੜੀ ਨੂੰ ਸਾਂਭਾਂ ਕਿ ਤੈਨੂੰ।
ਪਤਾ ਨਹੀਂ ਕਿੱਥੋਂ ਆ ਗਏ ਆ।
ਉਹ ਮੇਰੀ ਗੱਲ ਸੁਣ, ਇੱਧਰ ਆ।
ਮੇਰੇ ਲਾਗੇ ਨਹੀਂ ਆਉਣਾ ਤੁਸੀਂ।
ਸੰਦੀਪ, ਮੈਂ ਤੇਰਾ ਘਰ ਵਾਲਾ ਵਾਂ, ਕੀ ਹੋ ਗਿਆ ਤੈਨੂੰ?
ਮੈਂ ਤੈਨੂੰ ਕਿਹਾ ਨਾ ਦੂਰ ਹੋ ਜਾ ਮੇਰੇ ਲਾਗੋਂ। ਮੈਨੂੰ ਹੱਥ ਨਹੀਂ ਲਾਉਣਾ।
ਮੇਰੀ ਗੱਲ ਸੁਣ। ਮੈਨੂੰ ਤਾਂ ਲੱਗਦਾ ਵਾ ਇਹ ਦਿਮਾਗ 'ਚ ਸੱਟ ਲੱਗ ਗਈ ਆ, ਇਹਨੂੰ ਕੁਝ ਵੀ ਯਾਦ ਨਹੀਂ ਹੈਗਾ ਹੁਣ। ਇੱਧਰ ਆ, ਇੱਥੇ ਬਹਿ।
ਮੈਂ ਨਹੀਂ ਬਹਿਣਾ।
ਗੱਲ ਸੁਣ, ਇੱਥੇ ਬਹਿ।
ਮੈਨੂੰ ਹੱਥ ਨਹੀਂ ਲਾਉਣਾ, ਪਰੇ ਹੋ ਜਾ, ਪਰੇ।
ਐਵੇਂ ਪਾਗਲਾਂ ਦੀਆਂ ਹਰਕਤਾਂ ਕਰੀ ਜਾਣ ਡਈ। ਬਹਿ ਇੱਥੇ, ਗੱਲ ਸੁਣ, ਬਹਿ ਇੱਥੇ।
ਨਹੀਂ ਮੇਰੇ ਵੱਲ ਵੇਖਣਾ, ਆਪਣੀ ਕੁੜੀ ਵੱਲ ਤੇ ਵੇਖ ਲਾ।
ਮੇਰੀ ਨੀ ਕੁੜੀ ਕੁੜੀ, ਪਰੇ ਕਰ ਲੋ ਇਹਨੂੰ।
ਨਿਆਣੇ ਨੂੰ ਇਦਾਂ ਕਰਿਆ, ਠੀਕ ਹੈ ਨਾ? ਰਮਾਨ ਨਾਲ ਬਹਿ, ਰੈਸਟ ਕਰ, ਤੈਨੂੰ ਸਭ ਕੁਝ ਪਤਾ ਲੱਗਣਾ ਹੌਲੀ ਹੌਲੀ। ਸੰਦੀਪ, ਤੈਨੂੰ ਕੀ ਹੋ ਗਿਆ ਵਾ? ਚੰਗੀ ਭਲੀ ਛੱਡ ਕੇ ਗਿਆ ਤੈਨੂੰ ਮੈਂ।
ਤੇ ਮੈਂ ਚੰਗੀ ਭਲੀ ਆ, ਮੈਨੂੰ ਕੀ ਹੋਇਆ ਵਾ?
ਕੀ ਕੰਮ ਹੋਇਆ ਕਿਦਾਂ, ਮੈਨੂੰ ਇਹ ਦੱਸ ਦੇ, ਕਿਹਨੇ ਸੱਟ ਲਾਈ ਤੇਰੇ?
ਕਿਹੜੀ ਸੱਟ ਲਾਈ ਆ? ਸੱਟ ਤੁਸੀਂ ਲਾਈ ਆ।
ਬਹਿ ਇੱਥੇ, ਕੋਈ ਗੱਲ ਨਹੀਂ। ਇਦਾਂ ਕਰਦਾ ਵਾਂ, ਮੰਮੀ ਨੂੰ ਫੋਨ ਲਾ ਕੇ ਪੁੱਛਣਾ ਵਾ, ਮੰਮੀ ਕਿੱਥੇ ਆ? ਮੰਮੀ ਨਾਲ ਤਾਂ ਗੱਲ ਨਹੀਂ ਹੋਈ। ਹੈਲੋ।
ਹੈਲੋ।
ਮੰਮੀ, ਕਿੱਥੇ ਹੋ ਤੁਸੀਂ?
ਮੈਂ ਤਾਂ ਸ਼ਹਿਰ ਗਈ ਹਾਂ ਸਵੇਰ ਦੀ।
ਮੰਮੀ, ਸੰਦੀਪ ਦੀ ਨਾ ਸੱਟ ਲੱਗ ਗਈ ਆ।
ਕਿੱਦਾਂ ਲੱਗੀ ਆ?
ਉਹ ਪਤਾ ਨਹੀਂ ਆ, ਮੈਂ ਜਦੋਂ ਘਰ ਆਇਆ ਸੀ ਨਾ, ਇਹ ਡਿੱਗੀ ਪਈ ਸੀ ਤੇ ਖੂਨ ਵਗਣ ਡਿਆ ਸੀ।
ਮੈਂ ਤਾਂ ਸਵੇਰ ਦੀ ਸ਼ਹਿਰ ਆਈ, ਮੈਨੂੰ ਕੰਮ ਹੀ ਥੋੜਾ ਜਿਹਾ।
ਮੰਮੀ, ਵੇਖ ਵੀ ਲਿਆ ਕਰਨਾ ਤੂੰ ਵੀ ਕਿਤੇ, ਇਕੱਲੀ ਕੁੜੀ ਘਰ ਵਾ, ਬੰਦਾ ਜਾਵੇ ਨਾ ਕਿਤੇ।
ਤੇ ਫਿਰ ਹੁਣ ਮੈਨੂੰ ਜਿੱਥੇ ਜਾਣਾ ਮੈਨੂੰ ਤੇ ਜਾਣਾ ਪੈਂਦਾ, ਇਹ ਥੋੜਾ ਵੀ ਨਹੀਂ ਮੈਂ ਜਾਣਾ ਹੁਣ ਇਹਦਾ ਕੀ ਮਤਲਬ।
ਉਹ ਜਾਣਾ ਤੇ ਪੈਂਦਾ ਵਾ, ਉਹਨੂੰ ਕੁਝ ਵੀ ਯਾਦ ਨਹੀਂ ਆ, ਕੁਛ ਨਹੀਂ ਪਤਾ ਲੱਗਣ ਡਿਆ, ਮੈਨੂੰ ਨਹੀਂ ਪਛਾਣਨ ਦੀ ਉਹ।
ਚੱਲ ਵੇਖ ਨੀ, ਮੈਂ ਆਉਣ ਲੱਗੀ ਆ।
ਚਲੋ ਤੁਸੀਂ ਘਰ ਆ ਜਾਓ ਛੇਤੀ ਛੇਤੀ, ਮੈਨੂੰ ਤਾਂ ਡਰ ਲੱਗਣ ਡਿਆ ਵਾ।
ਆ ਗਈ, ਆ ਗਈ ਆ।
ਹੁਣ ਮੈਂ ਕੁੜੀ ਨੂੰ ਸਾਂਭਾਂ, ਕੋਨੂੰ ਸਾਂਭਾਂ?
ਆਉਣੀ ਆ ਮੈਂ, ਮਸਾਂ ਟਾਈਮ ਲੱਗੀ ਆ ਬੱਸੇ ਬਹਿਣ।
ਛੇਤੀ ਛੇਤੀ ਆ ਜਾਓ।
ਚੰਗਾ ਚੰਗਾ, ਆ ਜੰਨੀ ਆ, ਚੜ੍ਹਨ ਲੱਗੀ ਆ ਬੱਸੇ ਮੈਂ।
ਯਾਰ, ਮੰਮੀ ਇੱਥੇ ਨਹੀਂ ਤੇ ਇਹ ਕੰਮ ਕੀਤਾ ਕਿੰਨੇ ਆ, ਸਮਝ ਨਹੀਂ ਆਉਣ ਦੀ। ਲਾਗੇ ਸੋਟਾ ਜਿਹਾ ਵੀ ਪਿਆ ਸੀ, ਹੁਣ ਇਹ ਆਪ ਡਿੱਗੀ ਆ ਜਾਂ ਉਹ ਵੱਜਾ ਵਾ? ਸੰਦੀਪ, ਤੈਨੂੰ ਮੈਂ ਕਿਹਾ ਆਰਾਮ ਕਰ ਲਾ, ਆਰਾਮ ਕਰ ਲਾ ਮੇਰਾ ਬਹੂ, ਸਭ ਕੁਝ ਠੀਕ ਹੋ ਜਾਣਾ ਵਾ।
ਮੈਂ ਨਹੀਂ ਆਰਾਮ ਕਰਨਾ, ਇਹਨੂੰ ਚੁੱਕ ਕੇ ਲੈ ਜਾਓ ਮੇਰੇ ਲਾਗੋਂ, ਮੈਂ ਥੱਲੇ ਸੁੱਟ ਦੇਣਾ ਇਹਨੂੰ।
ਚੱਲ ਮੈਂ ਚੁੱਕ ਲੈਣਾ, ਤੂੰ ਬਹਿ ਜਾ ਰਮਾਨ।
ਮੰਮੀ, ਗੱਲ ਕੀ ਹੋਈ ਆ? ਗੱਲ ਤੇ ਦੱਸੋ ਨਾ। ਤੁਸੀਂ ਪਾਣੀ ਧਾਣੀ ਪੀਣ ਡੇ ਜੇ, ਘਬਰਾਏ ਜੇ ਵੀ ਲੱਗਣ ਡੇ, ਹੋਇਆ ਕੀ ਆ?
ਗੱਲ ਕੀ ਹੋਣੀ ਆ, ਪਹਿਲਾਂ ਤਾਂ ਮੈਂ ਕੁੜੀ ਦਾ ਲੱਗੀ ਸੀ ਗਲਾ ਘੁੱਟਣ ਤੇ ਕੁੜੀ ਤੇ ਬਚ ਗਈ ਮੇਰੇ ਕੋਲ। ਉਹ ਫਿਰ ਸੰਦੀਪ ਮੇਰੇ ਹੱਥ ਆ ਗਈ, ਉਹਦੇ ਮੈਂ ਮਾਰਿਆ ਡੰਡਾ ਸਿਰ ਦੇ ਵਿੱਚ, ਉਹ ਡਿੱਗ ਪਈ ਥੱਲੇ ਤੇ ਮੈਂ ਬੈਗ ਫੜ ਕੇ ਮੈਂ ਤੇਰੇ ਵੱਲ ਨੂੰ ਆ ਗਈ।
ਹਾਂ ਹਾਏ ਮੰਮੀ, ਇਹ ਕੀ ਕੀਤਾ ਈ ਤੂੰ? ਤੂੰ ਇਹ ਕੰਮ ਕਰਕੇ ਤੇ ਤੂੰ ਮੇਰੇ ਕੋਲ ਹੀ ਆਉਣਾ ਸੀਗਾ। ਤੂੰ
ਵੀ ਚੁੱਪ ਕਰ, ਮੇਰੇ ਤੇਰੇ 'ਚ ਹੀ ਗੱਲ ਰਵੇ, ਹੋਰ ਨਾ ਕਿਸੇ 'ਚ ਜਾਵੇ ਹੁਣ।
ਆ ਮੰਮੀ, ਜੇ ਕੋਈ ਸਿਆਪਾ ਪੈ ਗਿਆ ਨਾ ਉੱਥੇ, ਜੇ ਉਹ ਮਰ ਮੁਰ ਗਈ ਤੇ ਫਿਰ ਤੇਰੇ ਮੇਰੇ ਵਿੱਚ ਗੱਲ ਨਹੀਂ ਗੀ ਰਹਿਣੀ ਹੈਗੀ।
ਉਹ ਨਹੀਂ ਮਰਦੀ ਕਿਤੇ ਵੀ, ਮਰਨਾ ਕਿੱਥੋਂ ਆ ਉਹਨੇ।
ਆ ਨਾਲੇ ਹੌਲੀ ਬੋਲ, ਜੇ ਮੇਰੇ ਸਹੁਰਿਆਂ ਨੂੰ ਪਤਾ ਲੱਗ ਗਿਆ ਨਾ ਤੇ ਉਹਨਾਂ ਨੇ ਆਖਣਾ ਵਾ ਵੀ ਇਹ ਇਹ ਕੁਛ ਕਰਦੀਆਂ ਵਾ। ਅੱਗੇ ਤੋਂ ਮੇਰੇ ਨਾਲ ਚੰਗੇ ਆ ਨਾ ਤੇ ਮਾੜੇ ਬਣਦਿਆਂ ਟਾਈਮ ਨਹੀਂ ਲੱਗਣਾ।
ਮੈਨੂੰ ਦੱਸਣ ਡਿਆ ਸੀ ਫੋਨ ਤੇ, ਆਂਦਾ ਪੱਟੀ ਪੁੱਟੀ ਕਰਾ ਲਿਆਂਦੀ ਆ ਮੈਂ, ਤੇ ਉਹ ਪਛਾਣਦੀ ਪਛੂਣਦੀ ਨਹੀਂ ਕਿਸੇ ਨੂੰ ਵੀ ਅਜੇ।
ਬਚ ਤੇ ਗਈ ਆ?
ਬਚੀ ਆ, ਹੁਣ ਕੀ ਹੋਇਆ ਉਹਨੂੰ?
ਮੰਮੀ, ਇਹ ਤੋਂ ਪਹਿਲਾਂ ਵੀ ਇੱਥੇ ਕਿਸੇ ਨੂੰ ਇਹ ਗੱਲ ਦਾ ਪਤਾ ਲੱਗੇ, ਤੂੰ ਏਦਾਂ ਕਰ ਵੀ ਚੁੱਪ ਕਰਕੇ ਤੇ ਇੱਥੋਂ ਚਲ ਜਾ। ਨਾਲੇ ਬਹਾਨਾ ਬਣ ਜਾਊਗਾ ਵੀ ਸ਼ਹਿਰੋਂ ਆਈ ਆ,
ਚੱਲ ਏਦਾਂ ਹੀ ਕਰ ਲੈਂਦੀ ਆ ਫਿਰ। ਇਹੋ ਗੱਲ ਕਹੀ ਆ ਉਹਨੂੰ ਵੀ ਮੈਂ ਸ਼ਹਿਰ ਗਈ, ਮੈਨੂੰ ਕੰਮ ਸੀ ਥੋੜ੍ਹਾ ਜਿਹਾ, ਮੈਂ ਤੇਰੇ ਕੋਲ ਥੋੜ੍ਹੀ ਆਈ ਹਾਂ, ਮੈਂ ਤੇਰਾ ਨਾਂ ਥੋੜ੍ਹਾ ਲਿਆ ਵਾ।
ਚੱਲ ਮੰਮੀ, ਆਹ ਤੇ ਤੂੰ ਚੰਗਾ ਕੀਤਾ ਵੀ ਜਿਹੜਾ ਤੂੰ ਕਿਹਾ ਵਾ ਵੀ ਮੈਂ ਸ਼ਹਿਰ ਗਈ ਆ, ਤੇ ਤੂੰ ਚੁੱਪ ਕਰਕੇ ਨਾ ਜੇ ਤੇ ਚਾਹ ਘੁੱਟ ਪੀਣੀ ਆ ਪੀ ਲਾ, ਜੇ ਨਹੀਂ ਨਾ ਤੇ ਤੂੰ ਚੱਲ ਜਾ।
ਚਾਹ ਵੀ ਤੂੰ ਰਹਿਣ ਹੀ ਦੇ ਹੁਣ, ਮੈਂ ਫਿਰ ਚੱਲ ਜਾਂਦੀ ਹਾਂ।
ਚੱਲ ਜਾ ਤੇ ਜਾ ਕੇ ਵੇਖ ਵੀ ਕੀ ਹਾਲ ਵਾ ਉਹਦਾ।
ਆਹੋ।
ਮੰਮੀ ਓਦਾਂ ਇੱਕ ਗੱਲ ਵਾ, ਆਹ ਕੰਮ ਨਾ ਤੂੰ ਮੇਰੀ ਪਸੰਦ ਦਾ ਕੀਤਾ ਵਾ, ਇਹਦੇ ਨਾਲ ਇਦਾਂ ਹੀ ਹੋਣੀ ਚਾਹੀਦੀ ਸੀ। ਇਹ ਤੇ ਜਦੋਂ ਦੀ ਉਹਨੂੰ ਲੈ ਆਇਆ ਵਾ, ਮੇਰੀ ਤੇ ਕਦਰ ਹੀ ਨਹੀਂ ਰਹਿ ਗਈ ਹੈਗੀ। ਮੈਨੂੰ ਤੇ ਭੁੱਲ ਹੀ ਗਿਆ ਵਾ ਇਹ ਵੀ ਮੇਰੀ ਭੈਣ ਵੀ ਹੈਗੀ ਆ।
ਵੀ ਜਦੋਂ ਦੀ ਕੁੜੀ ਜੰਮ ਲਈ ਆ, ਤੈਨੂੰ ਤਾਂ ਬਿਲਕੁਲ ਹੀ ਭੁੱਲ ਗਏ ਆ, ਨਾਂ ਹੀ ਨਹੀਂ ਕਿਤੇ ਲੈਂਦੇ। ਕਿਤੇ ਇੱਕ ਵਾਰੀ ਵੀ ਨਹੀਂ ਆਖਿਆ ਵੀ ਸਾਡੀ ਭੈਣ ਵੀ ਹੈਗੀ ਆ। ਮਾਰ ਲੋਹੜੀਆਂ ਵੰਡਦੇ ਫਿਰਦੇ ਸੀ, ਉਧਰੋਂ ਭਰਾ ਭਰਜਾਈ ਆਏ ਸੀ ਤੇ ਕਿਤੇ ਮਾਰ ਉਹਨਾਂ ਨੇ ਕਿਤੇ ਕਿਕਲੀ ਮਾਂ ਪਾਈ ਸੀ ਇੱਥੇ ਪੂਰੀ।
ਨਹੀਂ, ਇਹਨੂੰ ਆਪਣੀ ਕੁੜੀ ਦਾ ਪਤਾ ਸੀ ਵੀ ਲੋਹੜੀ ਵੰਡਣੀ ਆ, ਇੰਨੀ ਅਕਲ ਤਾਂ ਨਹੀਂ ਨਾ ਆਈ ਵੀ ਭੈਣ ਕੋ ਵੀ ਜਾਣਾ ਵਾ, ਚਾਹੇ ਉਹਨੂੰ ਸੱਦਣਾ ਵੀ ਆ। ਕੀ ਆਂਦੇ ਹੋਣਗੇ ਲੋਕੀ ਵੀ ਇੱਕ ਭੈਣ ਵਾ ਤੇ ਉਹ ਤੋਂ ਬਗੈਰ ਹੀ ਲੋਹੜੀਆਂ ਮਨਾਉਂਦਾ ਫਿਰਦਾ ਵਾ।
ਹੁਣ ਜਿਹਦੇ ਮਗਰ ਲੱਗਾ ਉਹਦੇ ਉਹਦੇ ਲੱਗਾ, ਉਹਨੇ ਕਰਨਾ ਉਤਰਾ ਹੀ ਉਹਨੇ।
ਚੱਲ ਕੋਈ ਗੱਲ ਨਹੀਂ, ਆ ਠੰਡ ਪੈ ਜੂਗੀ ਵਾਵਾ ਹੁਣ। ਮੈਂ ਤੇ ਇਹੋ ਹੱਥ ਜੋੜਦੀ ਆ ਵੀ ਰੱਬਾ ਇਹਨੂੰ ਸਭ ਕੁਝ ਨਾ ਭੁੱਲ ਹੀ ਜਾਵੇ ਇਹਨੂੰ, ਇਹ ਨਾ ਹੀ ਕਿਸੇ ਨੂੰ ਪਛਾਣੇ।
ਭੁੱਲਿਆ ਹੀ ਆਖਣ ਡਿਆ, ਨਹੀਂ ਦੇਖਦਾ ਉਹਨੂੰ ਕੋਈ ਪਛਾਣ ਆਉਂਦੀ ਕਿਸੇ ਦੀ ਵੀ।
ਉਹ ਚੱਲ ਚੰਗਾ ਵਾ ਮੰਮੀ, ਸਗੋਂ ਮੈਂ ਇਹੋ ਹੀ ਚਾਹੁੰਦੀ ਸੀ, ਇਹੋ ਕੁਝ ਹੋਣਾ ਚਾਹੀਦਾ ਸੀ ਇਹਦੇ ਨਾਲ।
ਆਹੋ। ਜਿੰਦਰ, ਮੈਨੂੰ ਨਾ ਹੁਣ ਜਾਣ ਦੇ, ਉਹ ਹੈ ਵੀ ਭੜਪੂੰਜਾ ਜਿਹਾ ਇਦਾਂ ਦਾ ਹੀ ਆ, ਤੇ ਕੋਈ ਗੱਲ ਨਹੀਂ, ਮੈਂ ਮੁੜ ਕੇ ਮਾਰੂੰਗੀ ਫੇਰਾ ਮੈਂ।
ਉਹ ਚੱਲ ਚੰਗਾ ਵਾ ਮੰਮੀ, ਅਜੇ ਤੇ ਨਾ ਸਾਰਾ ਟੱਬਰ ਨਾ ਕੋਠੇ ਤੇ ਬੈਠਾ ਵਾ, ਉਹਨਾਂ ਨੂੰ ਪਤਾ ਵੀ ਨੀ ਗਾ ਲੱਗਾ ਵੀ ਥੱਲੇ ਕੋਈ ਆਇਆ ਵਾ, ਨਹੀਂ ਤੇ ਇੱਦਾਂ ਜਾਂਦੇ ਚੰਗੇ ਨਹੀਂ ਲੱਗੀਦਾ। ਤੁਸੀਂ ਇੱਦਾਂ ਕਰੋ ਵੀ ਤੁਸੀਂ ਚੱਲ ਜਾਓ ਤੇ ਕੋਈ ਗੱਲ ਨਹੀਂ, ਮੈਂ ਇਹਨਾਂ ਨੂੰ ਨੀ ਗਾ ਪਤਾ ਲੱਗਣ ਦੇਣਾ।
ਚੱਲ ਕਿਸੇ ਨੂੰ ਪਤਾ ਨਾ ਲੱਗਣ ਦੀ, ਕੋਈ ਗੱਲ ਨਹੀਂ, ਮੈਂ ਚੱਲ ਜਾਂਦੀ ਹਾਂ ਹੁਣ।
ਚੱਲ ਠੀਕ ਆ, ਤੇ ਮੈਨੂੰ ਜਾ ਕੇ ਦੱਸਣਾ ਹੀ ਓ ਵੀ ਕੀ ਬਣਿਆ ਵਾ।
ਕੋਈ ਗੱਲ ਨੀ, ਦੱਸ ਦੂੰਗੀ।
ਚੱਲ ਆਹ ਤੇ ਚੰਗਾ ਹੋਇਆ, ਆਹ ਤੇ ਮੰਮੀ ਜਿਹੜਾ ਕੰਮ ਕਰਕੇ ਆਈ ਹੈ ਨਾ, ਇਹ ਤੇ ਨਾ ਬਹੁਤ ਹੀ ਵਧੀਆ ਕਰਕੇ ਆਈ ਹੈ। ਚਲੋ ਜੇ ਇਹਨੂੰ ਕੁਛ ਹੋ ਵੀ ਜਾਂਦਾ ਨਾ ਤਾਂ ਵੀ ਮੇਰਾ ਨਾਂ ਥੋੜ੍ਹੀ ਲੱਗਣਾ ਸੀ, ਲੱਗਣਾ ਤੇ ਮੰਮੀ ਦਾ ਹੀ। ਜੇ ਫਸਦੀ ਵੀ ਤੇ ਮੰਮੀ ਨੇ ਫਸਣਾ ਸੀ, ਮੇਰਾ ਕੀ ਜਾਣ ਡਿਆ ਸੀ।
ਸੱਟ ਜ਼ਿਆਦਾ ਲੱਗ ਗਈ ਆ, ਮੈਂ ਤਾਂ ਘਰ ਹੈ ਨਹੀਂ, ਮੈਂ ਤਾਂ ਤੁਹਾਨੂੰ ਕਹਿਣ ਡਿਆ ਵਾਂ ਤੁਸੀਂ ਇੱਥੇ ਆਓ।
ਸੱਟ ਲੱਗ ਕਿੱਦਾਂ ਗਈ ਏ, ਇੰਨਾ ਪਤਾ ਹੀ ਨਹੀਂ ਲੱਗਾ ਹੈਗਾ। ਮਾਸਾ ਜਿੰਨੀ ਕੁੜੀ ਆ, ਜੇ ਉਹਨੂੰ ਸੱਟ ਲੱਗ ਜਾਂਦੀ ਤੇ ਫਿਰ?
ਕੁੜੀ ਵੀ ਥੱਲੇ ਲੰਮੇ ਪਈ ਜਦੋਂ ਮੈਂ ਘਰ ਆਇਆ ਵਾਂ।
ਤੇ ਮਾਸੀ ਜੀ ਕਿੱਥੇ ਗਏ?
ਤੇ ਖੂਹ
ਮਾਸੀ ਹੈ ਨਹੀਂ ਘਰ?
ਉਹ ਸ਼ਹਿਰ ਗਈ ਕਿਤੇ।
ਮੈਨੂੰ ਜਾਪਦਾ ਵਾ ਇਹਨੇ ਉਦਾਂ ਸ਼ਦੈਨ ਨੇ ਕੰਮ ਵੀ ਬੜਾ ਕੀਤਾ ਵਾ ਤੇ ਚੱਕਰ ਚੁੱਕਰ ਆ ਗਿਆ ਵਾ ਕਿਤੇ ਇਹਨੂੰ ਤੇ ਕਿਤੇ ਤਾਂ ਡਿੱਗ ਗਈ ਆ। ਇਹਨੂੰ ਮੈਂ ਬੜੀ ਵਾਰ ਕਿਹਾ ਸੀ ਰੈਸਟ ਕਰ ਲਾ।
ਮੈਨੂੰ ਪਤਾ ਕੁੱਖ ਨਹੀਂ ਲੱਗਣ ਡਿਆ, ਮੈਨੂੰ ਪਛਾਣਨ ਨਹੀਂ ਡਈ, ਕਹਿੰਦੀ ਤੁਸੀਂ ਕੌਣ ਹੀ ਹੋ?
ਹਾਏ ਰੱਬਾ, ਇਹ ਕੰਮ ਕੀ ਬਣ ਗਿਆ ਵਾ?
ਆਪਣੀ ਕੁੜੀ ਨੂੰ ਨਹੀਂ ਵੇਖਣ ਦੀ, ਕੁੜੀ ਨੂੰ ਧੱਕੇ ਮਾਰੀ ਜਾਣ ਡਈ ਆ। ਮੈਨੂੰ ਤੇ ਕੁਝ ਸਮਝ ਨਹੀਂ ਆਉਣ ਡਈ। ਛੇਤੀ ਛੇਤੀ ਨਾਲ ਤੁਸੀਂ ਘਰ ਆ ਜਾਓ।
ਚੱਲ ਕੋਈ ਗੱਲ ਨਹੀਂ ਆ ਭਾਜੀ, ਮੈਂ ਨਾ ਇਹਦੇ ਵੀਰ ਨਾਲ ਕਰਦੀ ਆ ਸਲਾਹ, ਫਿਰ ਕੋਈ ਗੱਲ ਨਹੀਂ, ਫਿਰ ਆਪਾਂ ਆਉਂਦੇ ਆ ਹੈਂ।
ਠੀਕ ਹੈ ਠੀਕ, ਛੇਤੀ ਆਇਓ।
ਹਾਂ ਚਲੋ ਠੀਕ ਆ।
ਚੰਗਾ।
ਹਾਏ ਰੱਬਾ, ਆ ਕੀ ਗੱਲ ਬਣ ਗਈ ਆ। ਸੱਚੀ ਸੁਣ ਕੇ ਹੋਰ ਤਰ੍ਹਾਂ ਹੋਈ ਜਾਣ ਦਿਆ ਵਾ ਕਿ ਮਸਾ ਜਿੰਨੀ ਕੁੜੀ ਆ ਤੇ ਸਿਰ 'ਚ ਜਿਹੜੀ ਸੱਟ ਵਾ ਨਾ, ਇਹ ਤਾਂ ਹੁੰਦੀ ਬੜੀ ਮਾੜੀ ਆ। ਜੇ ਕਿਤੇ ਕੋ ਹੋ ਜਾਂਦਾ ਤੇ ਕੀ ਲੱਭ ਲੈਣਾ ਸੀ। ਪਤਾ ਨਹੀਂ ਹੁਣ ਇਹ ਕਿੱਥੇ ਆ, ਮੈਂ ਇਹਨਾਂ ਨੂੰ ਕਵਾਂ ਵੀ ਸਾਨੂੰ ਜਾਣਾ ਪੈਣਾ ਵਾ ਉੱਥੇ। ਹੋਰ ਹੀ ਬਿਪਤਾ ਪੈ ਗਈ ਆ, ਇੱਕ ਕੰਮ ਚੰਗਾ ਹੁੰਦਾ ਵਾ ਤੇ ਦੂਜਾ ਪੈ ਜਾਂਦਾ ਵਾ।
ਰੁਪਿੰਦਰ, ਮੈਨੂੰ ਬਾਹਰ ਹੀ ਦੱਸ ਦਿੰਦੀ ਗੱਲ ਤੂੰ ਕੀ ਹੋਈ ਆ?
ਉਹ ਇੱਧਰ ਆਓ, ਮੇਰੀ ਗੱਲ ਤਾਂ ਸੁਣੋ, ਇੱਥੇ ਆਓ, ਇੱਥੇ ਆ ਜਾਓ ਅੰਦਰ।
ਹਾਂ, ਕੀ ਗੱਲ ਹੋਈ ਆ? ਟੈਨਸ਼ਨ ਵਿੱਚ ਬੜੀ ਫਿਰਨ ਡਈ ਆ।
ਗੱਲ ਗੁੱਲ ਕਾਹਦੀ ਹੋਣੀ ਆ, ਦਲਜੀਤ ਭਾਈ ਦਾ ਆਇਆ ਸੀ ਫੋਨ।
ਹਾਂ, ਸੁੱਖ ਵਾ ਉੱਥੇ?
ਸੰਦੀਪ ਦੇ ਪਤਾ ਨਹੀਂ ਕਿੱਦਾਂ ਸੱਟ ਲੱਗ ਗਈ ਆ,
ਸੱਟ ਲੱਗ ਗਈ ਆ? ਉਹ ਕਿੱਦਾਂ ਲੱਗ ਗਈ ਸੱਟ ਉਹਦੇ?
ਲੱਗ ਵੀ ਖਰੇ ਸਿਰ ਦੇ ਵਿੱਚ ਗਈ ਆ। ਤੂੰ ਆਖਣ ਦਿਆ ਵੀ ਗਏ ਸੀ ਆਪਾਂ ਹਸਪੀਟਲ ਤੇ ਡਾਕਟਰ ਨੇ ਇਹ ਦੱਸਿਆ ਵਾ ਵੀ ਜਿਹੜੀ ਦਿਮਾਗ ਵਾਲੀ ਨਾੜ ਨਹੀਂ ਹੁੰਦੀ, ਉਹਨੂੰ ਦੱਬ ਆ ਗਈ ਆ ਤੇ ਉਹਦਾ ਕਰਕੇ ਉਹਨੂੰ ਕੁਛ ਸਮਝ ਨਹੀਂ ਲੱਗਣ ਡਈ ਵੀ ਆਹ ਕੌਣ ਵਾ ਤੇ ਕੌਣ ਨਹੀਂ।
ਆਹੋ। ਹੂੰ।
ਭਾਜੀ ਕਹਿੰਦੇ ਪਛਾਣਨ ਨਹੀਂ ਡਈ ਕਿਸੇ ਨੂੰ ਵੀ।
ਡਿੱਗੀ ਕਿੱਦਾਂ ਵਾ, ਪਤਾ ਨਹੀਂ ਲੱਗਾ ਕੁਛ?
ਹੁਣ ਇੰਨਾ ਨਹੀਂ ਪਤਾ ਕਿੱਦਾਂ ਡਿੱਗੀ ਕਿੱਦਾਂ ਨਹੀਂ। ਸੱਸ ਉਹਦੀ ਵੀ ਘਰ ਹੈ ਨਹੀਂ ਆ, ਉਹ ਵੀ ਕਿਤੇ ਗਈ ਆ।
ਇਹ ਸ਼ਦੈਨ ਮਗਰੋਂ ਕਿਤੇ ਕੰਮ ਧੰਦਾ ਕਰਨ ਲੱਗ ਪਈ ਹੋਣੀ ਆ ਤੇ ਉਹਨਾਂ ਚੱਕਰ ਚੁੱਕਰ ਆ ਗਏ ਹੋਣੇ ਆ। ਅਜੇ ਦਿਨ ਕਿੰਨੇ ਕੁ ਹੋਏ ਆ ਕੁੜੀ ਹੋਈ ਨੂੰ?
ਇਹਨੂੰ ਮੈਂ ਬੜੀ ਵਾਰ ਕਿਹਾ ਸੀ ਸ਼ਦਣੇ ਜੀਏ, ਆਹ ਵਾਲਾ ਟਾਈਮ ਆਪਣਾ ਵਧੀਆ ਵਧੀਆ ਕੱਢ ਲਾ, ਇਹੋ ਹੀ ਟਾਈਮ ਵਾ, ਮੁੜ ਕੇ ਸਾਰੀ ਉਮਰ ਕੰਮ ਹੀ ਕਰਨਾ ਵਾ। ਪਰ ਇਹਨੂੰ ਆਖਰ ਹੀ ਆਈ ਸੀ ਵੀ ਮੈਂ ਆਹ ਵੀ ਕੰਮ ਕਰ ਲਾਂ, ਉਹ ਵੀ ਕਰ ਲਾਂ। ਹੁਣ ਪਤਾ ਨਹੀਂ ਕੀ ਬਣਿਆ ਤੇ ਕੀ।
ਤੇ ਹੁਣ ਕਰਨਾ ਕੀ ਆ, ਮੈਨੂੰ ਇਹ ਦੱਸ, ਚੱਲੀਏ ਫਿਰ ਅਸੀਂ ਉੱਥੇ?
ਮੈਨੂੰ ਇਹ ਆ ਵੀ ਤੁਸੀਂ ਨਾ ਇਕੱਲੇ ਹੀ ਚੱਲ ਜਾਓ, ਕਿਉਂਕਿ ਘਰ ਹੁਣ ਮੱਝਾਂ ਦਾ ਧਿਆਨ ਵੀ ਰੱਖਣਾ ਪੈਣਾ ਵਾ, ਡੰਗਰ ਵੱਛੇ ਵੱਲ ਵੇਖਣਾ ਪੈਣਾ, ਘਰ ਲਾਗੇ ਛਾਗੇ ਕੋਈ ਵੀ ਨੀ ਗਾ ਹੈਗਾ। ਤੇ ਮੈਂ ਤਾਂ ਕਰਕੇ ਕਹਿਣ ਦੀ ਵੀ ਇਕੱਲੇ ਤੁਸੀਂ ਹੋ ਆਓ ਤੇ ਕੋਈ ਨਹੀਂ, ਮੁੜ ਕੇ ਜੇ ਜ਼ਿਆਦਾ ਲੋੜ ਪਊਗੀ ਨਾ ਫਿਰ ਮੈਂ ਤੁਹਾਡੇ ਨਾਲ ਚੱਲ ਜਾਊਂਗੀ।
ਚੱਲ ਇਦਾਂ ਕਰ ਲੈਨੇ ਆ, ਚੱਲ ਵੇਖ ਲੈਨੇ ਆ ਫਿਰ, ਮੈਂ ਇਕੱਲਾ ਹੋ ਆਉਣਾ ਤੇ ਤੂੰ ਨਾਲ ਜਾਂਦੀ ਤੇ ਚੱਲ ਗੱਲ ਹੋ ਰਹੀ।
ਨਹੀਂ ਨਹੀਂ, ਪਤਾ ਨਾ ਕੀ ਆ, ਫੇਰ ਐਵੇਂ ਉਹਦਾ ਸਾਰਾ ਪਰਿਵਾਰ ਕਹਿਣਗੇ ਵੀ ਮਾੜੀ ਜੀ ਗੱਲ ਹੁੰਦੀ ਆ ਤੇ ਸਾਰੇ ਇਕੱਠੇ ਹੋ ਕੇ ਆ ਜਾਂਦੇ ਆ। ਤੁਸੀਂ ਇਕੱਲੇ ਜਾਓ, ਜੇ ਲੋੜ ਹੋਊਗੀ ਨਾ ਫਿਰ ਤੁਸੀਂ ਨਾ ਆ ਕੇ ਤੇ ਮੈਨੂੰ ਲੈ ਜਿਓ। ਸੱਚੀ ਮੈਨੂੰ ਤੇ ਹੋਰ ਤਰ੍ਹਾਂ ਹੋਈ ਜਾਂਦੇ ਆ ਵਾ।
ਚੱਲ ਰੁਪਿੰਦਰ, ਮੈਂ ਇਦਾਂ ਕਰਨਾ ਵਾ, ਮੈਂ ਚੱਲਦਾ ਵਾਂ ਫਿਰ। ਹੈਂ?
ਚੱਲ ਜਾਓ ਫਿਰ, ਹੋ ਆਓ ਤੁਸੀਂ।
ਆਹੋ, ਮੈਂ ਤੈਨੂੰ ਦੱਸੂਗਾ ਫੋਨ ਤੇ।
ਚੰਗਾ। ਪਤਾ ਨਹੀਂ ਆ ਵੀ ਕੀ ਬਣਿਆ ਵਾ ਕੁੜੀ ਦੇ ਨਾਲ, ਇਦਾਂ ਦਾ ਕੰਮ ਕਦੀ ਹੋਇਆ ਤਾਂ ਨਹੀਂ ਆ। ਹਾਏ ਉਹ ਪਛਾਣਨ ਨਹੀਂ ਡਈ ਕਿਸੇ ਨੂੰ, ਤੇ ਜੇ ਮੰਨ ਲਾ ਕਿਤੇ ਸੱਟ ਕਿਤੇ ਜ਼ਿਆਦਾ ਹੋਈ ਤੇ ਫਿਰ ਕੀ ਬਣੂਗਾ? ਟੈਨਸ਼ਨ ਹੀ ਲੱਗ ਗਈ ਆ।
ਪਤਾ ਨਹੀਂ ਭਾਜੀ ਕੀ ਗੱਲ ਹੋਈ ਆ, ਉਹਦੇ ਪਹਿਚਾਣਦੀ ਨਹੀਂ ਕਿਸੇ ਨੂੰ ਵੀ।
ਸੰਦੀਪ, ਸੰਦੀਪ, ਉਹ ਠੀਕ ਵਾਂ ਹੁਣ ਤੂੰ?
ਤੂੰ ਕੌਣ ਵਾ? ਕਦੀ ਕੋਈ ਆ ਜਾਂਦਾ ਵਾ, ਕਦੀ ਕੋਈ ਆ ਜਾਂਦਾ ਵਾ।
ਮੈਂ ਕੌਣ ਹੋਣਾ ਵਾ? ਉਹ ਮੈਂ ਤੇਰਾ ਭਰਾ ਵਾਂ।
ਕਿਹੜਾ ਭਰਾ? ਮੇਰਾ ਨੀ ਕੋਈ ਭਰਾ ਹੈਗਾ।
ਉਹ ਸੰਦੀਪ, ਮੈਂ ਭਰਾ ਵਾਂ ਤੇਰਾ, ਕੀ ਹੋ ਗਿਆ ਵਾ ਤੈਨੂੰ?
ਐਦਾਂ ਹੀ ਕਰਦੀ ਆ ਭਾਜੀ, ਵੇਖ ਲਓ, ਕੁਝ ਨਹੀਂ ਸਮਝ ਆਉਂਦੀ ਇਹਨੂੰ।
ਨਾ ਮੈਨੂੰ ਤੁਹਾਡਾ ਪਤਾ ਲੱਗਣ ਡਿਆ ਤੂੰ ਕੌਣ ਵਾ, ਨਾ ਇਹਦਾ ਪਤਾ ਲੱਗਣ ਡਿਆ ਵਾ। ਐਵੇਂ ਹੀ ਮੂੰਹ ਚੁੱਕ ਕੇ ਆ ਜਾਂਦੇ ਆ।
ਇਹ ਦਲਜੀਤ ਵਾ।
ਭੱਜੋ ਸਾਡੇ ਘਰੋਂ।
ਭਾਜੀ, ਇਹਦੇ ਕੁੜੀ ਨੂੰ ਵੀ ਧੱਕੇ ਮਾਰੀ ਜਾਣ ਡਈ ਸੀ ਔਰ ਮੈਂ ਸਮਝਾਇਆ ਹੋਇਆ, ਉਹ ਨਿਆਣੀ ਜੀ ਆ ਵਿਚਾਰੀ, ਉਹਨਾਂ ਨੂੰ ਧੱਕੇ ਮਾਰ।
ਉਹ ਭਾਜੀ, ਤੁਸੀਂ ਇਦਾਂ ਕਰੋ, ਕੁੜੀ ਇਹਦੇ ਲਾਗੋਂ ਚੁੱਕ ਲਓ। ਇਹਦੇ ਦਿਮਾਗ 'ਚ ਫਰਕ ਪੈ ਗਿਆ ਵਾ, ਕਿਤੇ ਜ਼ੋਰ ਨਾਲ ਵੱਜ ਗਿਆ ਸਿਰ ਥੱਲੇ। ਤੇ ਡਾਕਟਰ ਕਹਿੰਦਾ ਕੀ ਆ?
ਉਹ ਡਾਕਟਰ ਕਹਿੰਦਾ ਸੀ ਇਹਦੇ ਦਿਮਾਗ ਵਾਲੀ ਨਾੜੀ ਨਹੀਂ ਹੁੰਦੀ ਜਿਹੜੀ, ਉੱਤੇ ਸੱਟ ਵੱਜੀ ਆ ਕਿਤੇ।
ਸਮਝ ਨਹੀਂ ਆਉਂਦੀ ਵੀ ਕਿੱਦਾਂ ਦੀ ਸੱਟ ਵਾ ਇਹ। ਦੇਖਦੇ ਆ ਭਲਾ ਇੰਨੀ ਸੱਟ ਲੱਗ ਗਈ ਆ।
ਜਾਓ, ਮੇਰੇ ਲਾਗੇ ਚਲ ਜਾਓ।
ਭਾਜੀ ਦੱਸ ਕਰੀਏ ਕੀ ਇਹਨੂੰ?
ਉਹ ਸੰਦੀਪ, ਤੈਨੂੰ ਹੋਇਆ ਕੀ ਆ? ਦੱਸਦੀ ਨਹੀਂ ਕੁਛ।
ਕੌਣ ਸੰਦੀਪ?
ਇਹਨੂੰ ਕੁਝ ਵੀ ਨਹੀਂ ਪਤਾ ਲੱਗਣ ਡਿਆ, ਇਹਦੇ ਵੱਸੋਂ ਬਾਹਰ ਵਾ।
ਕਿਹੜੀ ਸੰਦੀਪ ਦੀ ਗੱਲ ਕਰਨ ਦੇ ਤੁਸੀਂ? ਪਰੇ ਹੋ ਜਾ ਮੇਰੇ ਲਾਗੋਂ।
ਉਹ ਸੰਦੀਪ, ਬਹਿ ਜਾ ਇੱਥੇ।
ਸੰਦੀਪ, ਕੀ ਹੋਇਆ ਤੈਨੂੰ? ਬਾਰ ਬਾਰ ਉਹ ਕੰਮ ਕਰੀ ਜਾਂਦੀ ਆ।
ਮੈਨੂੰ ਬਾਹਰ ਜਾ ਲੈਣ ਦਿਓ।
ਉੱਥੇ ਲੰਮੇ ਪੈ।
ਉਹ ਭਾਜੀ ਨੂੰ ਲੰਮੇ ਪਾਓ ਇੱਥੇ।
ਲੰਮੇ ਪੈ ਇੱਥੇ। ਬਾਹਰ ਜਾਂ ਤੂੰ ਬਾਹਰ ਜਾ ਕੇ ਕੀ ਕਰਨਾ ਤੂੰ?
ਤੁਸੀਂ ਇਦਾਂ ਕਰੋ, ਕੁੜੀ ਨੂੰ ਚੁੱਕ ਲਓ ਲਾਗੋਂ, ਹੋਰ ਨਾ ਉਹਦੇ ਸੱਟ ਫੇਟ ਲਾ ਦੇ।
ਉਹ ਭਾਜੀ ਕੋਈ ਨਹੀਂ ਕਹਿੰਦੀ ਕੁੜੀ ਨੂੰ, ਕੁੜੀ ਨੂੰ ਹੱਥ ਨਹੀਂ ਲਾਉਣਾ, ਠੀਕ ਹੈ ਨਾ?
ਭਾਜੀ, ਤੁਹਾਡੀ ਗੱਲ ਠੀਕ ਵਾ, ਇਹਦੇ ਵੱਸੋਂ ਕੰਮ ਬਾਹਰ ਹੋ ਗਿਆ ਵਾ।
ਕੀ ਇਹਦੇ ਮਾਸਾ ਸਾਟੀ ਲੱਗ ਗਈ ਇਹਦੇ, ਕਿਸ ਤਰ੍ਹਾਂ ਹੇੜ ਇਕੱਠੀ ਹੋਈ ਆ ਲਾਗੇ ਉਹਦੇ।
ਉਹ ਮਾਸੀ ਜੀ, ਉਹਨੂੰ ਤਾਂ ਕੋਈ ਪਤਾ ਨਹੀਂਗਾ ਲੱਗਣ ਡਿਆ, ਉਹ ਤਾਂ ਕਿਸੇ ਨੂੰ ਪਹਿਚਾਨਣ ਨਹੀਂ ਡਈ। ਤੁਸੀਂ ਕਹਿਣ ਡੇ ਜੇ ਮਾੜੀ ਜਿਹੀ ਸੱਟ ਲੱਗੀ ਆ।
ਚੰਗੀ ਭਲੀ ਤੇ ਬੈਠੀ ਆ।
ਉਹ ਮਾਤਾ ਸੱਟ ਜ਼ਿਆਦਾ ਲੱਗ ਗਈ ਆ।
ਉਹ ਦਲਜੀਤ ਨੂੰ ਨਹੀਂ ਪਛਾਣਨ ਡਈ, ਇਹੋ ਕਹੀ ਜਾਂਦੀ ਕੌਣ ਜੇ ਤੁਸੀਂ।
ਪਖੰਡ ਕਰਦੀ ਫਿਰਦੀ ਆ ਸਾਰੇ ਹੀ ਇਹ।
ਸੰਦੀਪ, ਆ ਕੌਣ ਆ ਦੱਸ?
ਆਹੋ।
ਸੰਦੀਪ, ਆ ਕੌਣ ਵਾ?
ਇਹ ਤੇ ਮੇਰੀ ਮੰਮੀ ਆ, ਹੋਰ ਕੌਣ ਹੋਣਾ ਵਾ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਆਉਣ ਡਈ, ਤੁਸੀਂ ਇੱਥੇ ਕੀ ਕਰਨ ਡੇ ਆ? ਮੰਮੀ, ਇਹਨਾਂ ਨੂੰ ਬਾਹਰ ਕੱਢੋ।
ਉਹ ਭਾਜੀ, ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਇਹਨੂੰ ਖੜਿਆ ਕਿੱਥੇ ਸੀ, ਕਿਹੜਾ ਡਾਕਟਰ ਸੀ ਉਹ?
ਉਹ ਭਾਜੀ ਸ਼ਹਿਰ ਲੈ ਕੇ ਗਿਆ ਸੀ, ਉਹ ਕਹਿੰਦਾ ਸੀ ਲੰਬਾ ਸਮਾਂ ਦਵਾਈ ਚੱਲਣੀ ਆ।
ਤੁਸੀਂ ਪਤਾ ਕੀ ਕਰੋ, ਇੱਕ ਦੋ ਦਿਨ ਵੇਖ ਲਓ ਤੇ ਤੁਸੀਂ ਚੰਡੀਗੜ੍ਹ ਪੀਜੀਆਈ ਲੈ ਜਾਓ ਇਹਨੂੰ, ਉੱਥੇ ਠੀਕ ਹੋ ਜਾਣਾ ਵਾ ਇਹਨੇ।
ਭਾਜੀ ਉੱਥੇ ਕਿੱਦਾਂ ਲੈ ਕੇ ਜਾਣਾ ਵਾ? ਇੱਥੇ ਨਾ ਪਛਾਣਨ ਦੀ, ਉੱਥੇ ਜਾ ਕੇ ਕੀ ਕਰੂਗੀ?
ਉਹ ਚੱਲ ਇਦਾਂ ਕਰ ਲੈਨੇ ਆ, ਰੁਪਿੰਦਰ ਨੂੰ ਮੈਂ ਸਵੇਰੇ ਲੈ ਆਉਂਗਾ ਨਾਲ।
ਹਾਂਜੀ।
ਉਹ ਆਪੇ ਫਿਰ ਨਾਲ ਬਹਿ ਜੂਗੀ ਇਹਦੇ, ਹੋ ਸਕਦਾ ਉਹਦੇ ਨਾਲ ਹੀ ਚੱਲ ਜੇ, ਜਿੱਦਾਂ ਮਾਸੀ ਜੀ ਨੂੰ ਕਹਿਣ ਡਈ ਆ ਵੀ ਇਹ ਮੰਮੀ ਆ।
ਉਹ ਚਲੋ ਇਹਨਾਂ ਨੂੰ ਨਾਲ ਲੈ ਜਾਂਗੇ, ਫਿਰ ਵਿਖਾਉਣਾ ਤਾਂ ਪੈਣਾ ਹੀ ਆ।
ਉਹ ਆਹੋ ਸਿਰ ਦੀ ਸੱਟ ਵਾ, ਮੈਂ ਨਾ ਵੀ ਕਿਤੇ ਜ਼ਿਆਦਾ ਵਧਾਉਣ ਨਾ ਵਾਜੇ।
ਉਹੀ ਤੇ ਗੱਲ ਵਾ, ਆ ਨਿੱਕੀ ਨੂੰ ਕਹਿੰਦੇ ਸਾਹਮਣਾ ਵਾ।
ਉਹ ਚਲੋ ਨਿੱਕੀ ਵੀ ਸਾਂਭੀ ਜਾਊਗੀ, ਇਹਨੂੰ ਤੇ ਸਾਂਭੀਏ। ਉਹ ਚਲੋ ਭਾਜੀ, ਕੋਈ ਜਾਨੀ ਨੁਕਸਾਨ ਨਹੀਂਗਾ ਹੋਇਆ। ਜੇ ਕੋਈ ਇਦਾਂ ਦਾ ਕੰਮ ਹੋ ਜਾਂਦਾ ਤੇ ਨਿੱਕੀ ਜੀ ਨੂੰ ਕਿੰਨੇ ਸਾਂਭਣਾ ਸੀ? ਸਾਂਭਿਆ ਜਾਂਦਾ ਵਾ ਨਿੱਕਾ ਨਿਆਣਾ? ਮਾਂ ਮਾਂ ਹੀ ਹੁੰਦੀ ਆ ਫਿਰ।
ਤੇ ਤੁਸੀਂ ਕੀ ਰੌਲੀ ਪਾਈ ਆ? ਉਹਨੇ ਮੈਨੂੰ ਆਉਂਦਿਆਂ ਪਛਾਣ ਲਿਆ ਵਾ, ਆਂਦੀ ਮੰਮੀ ਆ। ਤੇ ਤੁਸੀਂ ਕਿਤਨਾ ਆਂਦੇ ਉਹਨੂੰ ਪਛਾਣ ਨਹੀਂ ਆਉਂਦੀ ਕਿਸੇ ਦੀ? ਤੇ ਸਿਰ 'ਚ ਮਾਸਾ ਲੱਗ ਹੀ ਗਈ ਆ ਤੇ ਕੀ ਆਖਰ ਆ ਗਈ ਆ? ਜਾਂ ਕਿਤੇ ਬਾਹਰ ਕੰਮ ਕਰੋ ਜਾਂ ਕਿੱਦਾਂ ਦਿਵਾਲੇ ਹੋਏ ਹੋ ਤੁਸੀਂ ਉਹਦੇ।
ਤੇ ਮਾਰਾ ਤੂੰ ਹਾਂ ਘਰ ਰਹਿ ਲੈਂਦੀ।
ਤੇ ਮੈਨੂੰ ਸ਼ਹਿਰ ਜ਼ਰੂਰੀ ਕੰਮ ਸੀਗਾ, ਜਾਣਾ ਨਹੀਂ ਮੈਂ?
ਚੁੱਕਿਆ ਮੂੰਹ ਸ਼ਹਿਰ ਨੂੰ ਚਲੀ ਗਈ ਤੂੰ। ਜਾਣਾ ਸੀ, ਘਰ ਹੀ ਵੇਖ ਲਿਆ ਕਰਨਾ, ਘਰ ਨਹੀਂ ਹੈ ਕੋਈ।
ਘਰ ਤੇ ਹੁਣ ਏਦਾਂ ਨਾ ਕੰਮ ਚੱਲਣਾ ਵਾ, ਤੇ ਮੈਂ ਹੁਣ ਜਾਵਾਂ ਨਾ ਕਿਤੇ ਵੀ?
ਆ ਜਾਓ ਭਾਜੀ, ਉਧਰ ਚੱਲਦੇ ਆ ਭਾਜੀ।
ਮੈਂ ਦਿਵਾਲੇ ਖਲੋਤੇ ਇੱਲਾਂ ਵਾਂਗੂ ਆਣ ਕੇ ਉਹਦੇ।
ਆ ਵੀ ਨਵਾਂ ਸਿਆਪਾ ਮੇਰੇ ਵਾਸਤੇ ਪਾਤਾ ਵਾ। ਮਾੜੀ ਜਿਹੀ ਸੱਟ ਕਾਹਦੀ ਲੱਗ ਗਈ ਆ। ਚੰਗਾ ਭਲਾ ਸਿਆਪਾ ਲੱਗੀ ਇਹਨੇ ਫੇਰ ਨੂੰ ਤੇ ਇਹ ਬਚ ਗਈ ਆ। ਉਹ ਵੀ ਸਗਾ ਚੰਗੀ ਭਲੀ ਆ, ਉਹਨੂੰ ਕੀ ਹੋਇਆ, ਸਿਰ ਲੈ ਕੇ ਤੇ ਬੈਠੀ ਆ। ਮੈਂ ਕੀ ਕਰਾਂ, ਇੱਥੇ ਮੇਰੇ ਕੋਲ ਕਿਹੜੇ ਚੁੱਕੇ ਜਾਣ ਡਏ ਨੇ, ਬਾਹਾਂ ਮੇਰੀਆਂ ਅੱਗੇ ਨਹੀਂ ਕੰਮ ਕਰਦੀਆਂ। ਮੈਂ ਤੇ ਨਾ ਆਪਣੇ ਪੈਰਾਂ ਤੇ ਆਪ ਹੀ ਕੁਹਾੜੀ ਮਾਰ ਲਈ ਆ। ਮੈਨੂੰ ਕੀ ਪਤਾ ਸੀਗਾ ਵੀ ਇਹਨਾਂ ਬਚ ਜਾਣਾ ਵਾ ਦੋਵਾਂ ਨੇ।
ਮੰਮੀ, ਮੇਰੀ ਸੁਣੋ ਗੱਲ, ਹੁਣ ਵੀ ਇਹਨੂੰ ਲੈ ਕੇ ਬੈਠੇ ਹੋ ਤੇ ਪਹਿਲਾਂ ਇਦਾਂ ਬਹਿ ਜਾਂਦੇ ਫਿਰ ਨਹੀਂ ਚੰਗਾ, ਹੁਣ ਇੰਨਾ ਕੁਝ ਕਰਵਾ ਕੇ ਬਹਿ ਗਏ ਹੋ।
ਮੈਂ ਹੁਣ ਜਾਣਾ ਵੀ ਪੈਂਦਾ ਮੈਨੂੰ ਕਿਤੇ, ਮੈਂ ਰਿਸ਼ਤੇਦਾਰਾਂ ਵਾਲੀ ਆ, ਮੈਨੂੰ ਹਰ ਥਾਂ ਹੀ ਜਾਣਾ ਪੈਂਦਾ ਵਾ। ਇਹ ਥੋੜਾ ਮੈਨੂੰ ਨਹੀਂ ਜਾਣਾ ਪੈਣਾ।
ਮੰਮੀ ਜਾ, 100 ਵਾਰੀ ਜਾ, ਪਰ ਦੱਸ ਕੇ ਤੇ ਜਾਵੇ ਵੀ ਇੱਥੇ ਹੀ ਜਾਣਾ ਵਾ, ਮੈਂ ਘਰ ਰਹਿੰਦਾ ਤੇ ਆਹ ਕੰਮ ਨਾ ਹੁੰਦਾ।
ਤੇ ਜੇ ਤੇਰੇ ਹੁੰਦਿਆਂ ਹੋ ਜਾਂਦਾ ਤੇ ਫੇਰ ਕਰਦਾ।
ਮੰਮੀ, ਮੈਂ ਕੁੜੀ ਨੂੰ ਚੁੱਕ ਲੈਣਾ ਸੀ, ਉਹਨੇ ਆਪੇ ਕੰਮ ਕਾਰ ਕਰ ਲੈਣਾ ਸੀ।
ਵੀ ਹੁਣ ਸਾਹਮਣੇ ਤਾਂ ਪੈਣਾ ਹੀ ਆ, ਕੋਈ ਗੱਲ ਨਹੀਂ, ਮੈਂ ਚੁੱਕ ਲਿਆ ਕਰੂੰਗੀ, ਹੋ ਜਾਣਾ ਵਾ ਠੀਕ ਉਹਨੇ ਵੀ।
ਚਲੋ ਮੰਮੀ, ਮੈਂ ਤੇ ਕਹਿਣਾ ਵਾ ਵੀ ਠੀਕ ਹੋ ਜੇ ਤੇ ਆਪਣੀ ਕੁੜੀ ਨਾਲ ਆਪੇ ਸਾਂਭੇ ਹੋ।
ਕੋਈ ਗੱਲ ਨਹੀਂ, ਹੋ ਜਾਣਾ ਠੀਕ ਉਹਨੇ।
ਇਦਾਂ ਨਾ ਕਰੀਏ, ਸੰਦੀਪ ਦੀ ਭਾਬੀ ਨੂੰ ਨਾ ਸੱਦ ਲਈਏ ਇੱਥੇ।
ਕੀ ਕਰਨ ਸੱਦਣਾ ਵਾ ਉਹਨੂੰ?
ਆਪੇ ਕੁੜੀ ਨੂੰ ਵੇਖ ਲਿਆ ਕਰੂਗੀ ਤੇ ਤੁਸੀਂ ਕੰਮ ਕਾਰ ਕਰ ਲਿਆ ਕਰਿਓ।
ਤੇ ਫਿਰ ਆ ਕੇ ਮੈਂ ਚੁੱਕੀ ਦੀ ਹੈਗੀ ਆ ਹੁਣ।
ਮੰਮੀ, ਹੁਣ ਕੰਮ ਵੀ ਕਰਨਾ ਵਾ।
ਕੋਈ ਗੱਲ ਨਹੀਂ, ਮੈਂ ਸੰਭਾਲ ਕੇ ਨਾ ਤੇ ਕੰਮ ਵੀ ਕਰ ਲਿਆ ਕਰੂੰਗੀ ਮੈਂ।
ਚਲੋ ਠੀਕ ਆ, ਜੇ ਤੇ ਕਰ ਲਿਆ ਕਰੋਗੇ ਫਿਰ ਕਿਉਂ ਸੱਦਣਾ ਉਹਨਾਂ ਨੂੰ, ਆਪੇ ਸਾਰੀ ਜਾਂਦੇ ਆ।
ਆਹੋ।
ਉਹ ਰੁਪਿੰਦਰ, ਏਦਾਂ ਕੀਤਿਆਂ ਕੋਈ ਹੱਲ ਥੋੜਾ ਹੋ ਜਾਣਾ ਵਾ। ਚੁੱਪ ਕਰ ਜਾ ਹੁਣ। ਕੀ ਪਤਾ ਹੁਣ ਕਿਹੜੇ ਤਰੀਕੇ ਨਾਲ ਡਿੱਗੀ ਆ ਤੇ ਕਿਹੜੇ ਨਾਲ ਨਹੀਂ, ਸਿਰ 'ਚ ਜਿਹੜੀ ਸੱਟ ਲੱਗ ਗਈ ਆ।
ਹੈ ਤੇ ਸਹੀ ਆ। ਤੁਹਾਨੂੰ ਬਿਲਕੁਲ ਵੀ ਪਛਾਣਿਆ ਉਹਨੇ ਵੀ ਚਾਹੇ ਮੇਰਾ ਭਰਾ ਵਾ।
ਉਹ ਭਰਾਵਾ ਉਹਦੇ ਗਾੜੀਆਂ ਧੱਕੇ ਮਾਰਦੀ ਆ, ਦਲਜੀਤ ਨੂੰ ਵੀ ਮੈਨੂੰ ਵੀ, ਕਹਿਣ ਡਈ ਵੀ ਤੁਸੀਂ ਕਿੱਥੋਂ ਆ ਗਏ ਜੀ।
ਹਾਏ ਰੱਬਾ, ਤੁਸੀਂ ਏਦਾਂ ਕਰੋ ਹਾਂ, ਹੋਰ ਡਾਕਟਰ ਕਿੰਨੇ ਸਿਆਣੇ ਆ, ਤੁਸੀਂ ਉਹਨਾਂ ਕੋਲ ਚਲ ਜਾਓ।
ਉਹ ਮੈਂ ਤੇ ਭਾਜੀ ਨੂੰ ਕਿਹਾ ਸੀ, ਮੈਂ ਕਿਹਾ ਚੰਡੀਗੜ੍ਹ PGI ਲੈ ਜਾਈਏ ਇਹਨੂੰ, ਇੱਕ ਦੋ ਦਿਨ ਵੇਖ ਲਓ। ਮੈਂ ਕਿਹਾ ਉਹ ਆਂਦੇ ਵੀ ਖੜਨੀ ਕਿੱਦਾਂ ਵਾ, ਉਹਦੇ ਹੱਥ ਨਹੀਂ ਲਾਉਣ ਦਿੰਦੀ।
ਹੱਥ ਤੇ ਨਹੀਂ ਲਾਉਣ ਦਿੰਦੀ ਤੇ ਚੱਲ ਕੋਈ ਗੱਲ ਨਹੀਂ ਆ, ਚੱਲ ਆਪੇ ਹੁਣ ਖੜਨਾ ਤੇ ਪੈਣਾ ਹੀ ਆ, ਏਦਾਂ ਹੀ ਕੀ ਕਰਨਾ ਵਾ। ਤੇ ਜੇ ਏਦਾਂ ਕੁੜੀ ਵੀ ਰੁਲਦੀ ਰਹਿ ਜਾਣੀ ਆ, ਕਿੰਨੇ ਸਾਂਭਣੀ ਆ ਉਹ?
ਜਾਂ ਫਿਰ ਇਦਾਂ ਨਾ ਕਰੀਏ, ਹੋ ਸਕਦਾ ਤੈਨੂੰ ਪਹਿਚਾਨ ਲੇ। ਮਾਸੀ ਨੂੰ ਕਹਿੰਦੀ ਸੀ ਵੀ ਇਹ ਮੇਰੀ ਮੰਮੀ ਆ, ਤੇ ਸਾਨੂੰ ਨਹੀਂ ਸੀ ਦੋਵਾਂ ਨੂੰ ਪਛਾਣਦੀ।
ਅੱਛਾ ਅੱਛਾ। ਨਹੀਂ, ਜੇ ਉਹ ਮੰਮੀ ਨੂੰ ਪਛਾਣਨ ਦੀ ਆ ਨਾ, ਫਿਰ ਇਹਦਾ ਮਤਲਬ ਉਹਨੂੰ ਸਾਰਿਆਂ ਦਾ ਪਤਾ ਲੱਗ ਜਾਣਾ ਵਾ।
ਓਏ ਆਹੋ,
ਉਹ ਉਦਾਂ ਇੱਕ ਦੋ ਦਿਨ ਪਤਾ ਨਾ ਕੀ ਹੁੰਦਾ ਵਾ, ਜਦੋਂ ਹੁਣ ਸਿਰ 'ਚ ਸੱਟ ਲੱਗੀ ਆ ਨਾ, ਉਹ ਬੇਹੋਸ਼ ਹੋ ਕੇ ਡਿੱਗੀ ਹੋਊਗੀ, ਤਾਂ ਵੀ ਬੰਦੇ ਨੂੰ ਚੇਤਾ ਨਹੀਂ ਰਹਿੰਦਾ ਕੁਛ।
ਮੈਂ ਤੈਨੂੰ ਆਖਿਆ ਸੀ ਤੂੰ ਮੇਰੇ ਨਾਲ ਹੀ ਚੱਲ, ਤੂੰ ਗਈ ਹੁੰਦੀ ਤੇ ਹੋ ਸਕਦਾ ਸੀ ਤੈਨੂੰ ਪਹਿਚਾਣਦੀ।
ਕੋਈ ਨਹੀਂ, ਆਪਾਂ ਏਦਾਂ ਕਰਨੇ ਆ, ਆਪਾਂ ਸਵੇਰੇ ਚੱਲਦੇ ਆ ਫੇਰ, ਠੀਕ ਆ ਨਾ? ਸਵੇਰੇ ਤੁਸੀਂ ਮੇਰੇ ਨਾਲ ਖੜੇ ਹੋ। ਸ਼ਦੈਣ ਜੀ ਨੇ ਕਿਹੜਾ ਕੰਮ ਕਰ ਬੈਠੀ ਆ ਵੀ।
ਚੱਲ ਵੇਖ ਲਾ, ਐਦਾਂ ਕਰਕੇ ਵੇਖ ਲਾਂਗੇ। ਓਏ ਉਹਦੇ ਵੱਸ ਦੀ ਗੱਲ ਹੀ ਨਹੀਂ ਆ ਵਿਚਾਰੀ ਦੇ। ਉਹ ਆਂਦੀ ਆ ਕੁੜੀ ਕਿਹਦੀ ਆ ਨਿੱਕੀ ਜੀ, ਇਹ ਵੀ ਨੀਗਾ ਮੇਰੀ। ਮੈਂ ਤੈਨੂੰ ਭਾਜੀ ਨੂੰ ਆਖਿਆ, ਮੈਂ ਕਿਹਾ ਇਹਦੇ ਲਾਗੋਂ ਚੁੱਕ ਲੋ, ਕਿਤੇ ਸੱਟ ਸੁੱਟ ਨਾ ਲਾ ਦੇ ਇਹਦੇ।
ਆਹੋ ਚੱਲ ਇਹ ਉਹਨਾਂ ਨੂੰ ਕਹੋ ਵੀ ਕੁੜੀ ਦਾ ਧਿਆਨ ਰੱਖੋ, ਮਾਸਾ ਜਿੰਨੀ ਹੈਗੀ ਆ, ਕੱਲ ਨੂੰ ਮੁੜ ਕੇ ਕੀ ਕਰਨਾ ਵਾ।
ਆਹੋ, ਮੈਂ ਤੇ ਭਾਜੀ ਜਦੋਂ ਲਾਗੇ ਖਲੋਤੇ ਤੇ ਫੇਰ ਬਾਹਰ ਨੂੰ ਦੌੜ ਚੱਲੀ। ਉਹ ਦਲਜੀਤ ਨੇ ਡੱਕਿਆ, ਫੇਰ ਲੰਮੇ ਪਾਇਆ ਉੱਥੇ।
ਏਦਾਂ ਦੇ ਕੰਮ ਬੜਾ ਔਖਾ ਹੋ ਗਿਆ ਵਾ।
ਬੜਾ ਔਖਾ ਵਾ ਕਿ
ਪਤਾ ਨਹੀਂ ਆ ਵੀ ਇਹ ਵਿਚਾਰੀ ਦੀ ਕਿਸਮਤ ਦੇ ਵਿੱਚ ਨਾ ਰੱਬ ਨੇ ਕੀ ਕੀ ਲਿਖਿਆ ਵਾ, ਕਿਹੜੇ ਧੱਕੇ ਆ ਜਿਹੜੇ ਹਲੇ ਹੋਰ ਇਹਨੂੰ ਮਿਲਣੇ ਆ।
ਸੰਦੀਪ, ਇਹ ਸੰਦੀਪ।
ਹਾਏ, ਕੌਣ?
ਮੈਂ ਆਈ ਆ, ਉੱਠ ਤਾਂ, ਉੱਠ ਕੇ ਬਹਿ ਜਰਾ। ਠੀਕ ਆ ਹੁਣ? ਠੀਕ ਵਾ ਹੁਣ?
ਮੰਮੀ, ਮੈਂ ਤਾਂ ਠੀਕ ਵਾਂ, ਉਦਾਂ ਹੀ ਸੁੱਤੀ ਸੀ ਮੈਂ, ਮੈਨੂੰ ਕੀ ਹੋਣਾ ਸੀ?
ਚੱਲ ਪੁੱਤ, ਹੋਵੇ ਵੀ ਕਾਹਨੂੰ।
ਨਾਲੇ ਮੰਮੀ, ਮੇਰੀ ਗੱਲ ਸੁਣੋ, ਉਹ ਜਿਹੜਾ ਮੁੰਡਾ ਵਾ ਉਹ ਸਾਡੇ ਘਰ ਕੀ ਕਰਨ ਡਿਆ ਵਾ? ਨਾਲੇ ਉਹ ਕੌਣ ਵਾ?
ਪੁੱਤ, ਉਹ ਨਾ ਸਾਡੇ ਰਿਸ਼ਤੇਦਾਰਾਂ ਦਾ ਮੁੰਡਾ ਵਾ, ਉਹ ਇੱਥੇ ਰਹਿੰਦਾ ਵਾ ਸਾਡੇ ਕੋਲ ਹੀ ਉਹ।
ਮੰਮੀ, ਉਹ ਤੇ ਮੈਨੂੰ ਕਹਿਣ ਡਿਆ ਸੀ ਮੈਂ ਤੇਰਾ ਘਰ ਵਾਲਾ ਵਾਂ, ਤੁਸੀਂ ਕਹਿਣ ਡੇ ਰਿਸ਼ਤੇਦਾਰਾਂ ਦਾ ਮੁੰਡਾ ਵਾ।
ਪੁੱਤ, ਤੇਰਾ ਤਾਂ ਅਜੇ ਵਿਆਹ ਹੀ ਨਹੀਂ ਹੋਇਆ, ਤੂੰ ਤਾਂ ਕੁਆਰੀ ਆ ਅਜੇ।
ਉਹ ਗੱਲ ਤੇ ਮੈਂ ਸੋਚਣ ਡਈ ਆ। ਨਾਲੇ ਮੰਮੀ, ਉਹ ਨਿੱਕਾ ਜਿਹਾ ਨਿਆਣਾ ਕਿਹਦਾ ਵਾ?
ਕੁੜੀ ਆ।
ਕਿਹਦੀ ਆ ਕੁੜੀ ਉਹ?
ਕੁੜੀ ਵੀ ਆਪਣੀ ਆ।
ਉਹ ਤੇ ਕਹਿਣ ਡਏ ਕਿ ਤੇਰੀ ਕੁੜੀ ਆ, ਤੂੰ ਇਹਨੂੰ ਸਾਂਭਣਾ ਵਾ। ਨਾਲੇ ਤੁਸੀਂ ਕਹਿਣ ਡੇ ਤੇਰਾ ਤੇ ਵਿਆਹ ਨਹੀਂ ਹੋਇਆ, ਤੇ ਮੇਰੀ ਕੁੜੀ ਕਿੱਥੋਂ ਹੋ ਗਈ?
ਫਿਰ ਐਵੇਂ ਮਾਰਦੇ ਤੇਰੇ ਨਾਲ ਉਹ।
ਮੰਮੀ, ਕਿਸੇ ਨੂੰ ਨਾ ਘਰ ਵਾੜਿਆ ਕਰੋ ਐਵੇਂ ਹੀ, ਮੂੰਹ ਚੁੱਕ ਕੇ ਤੇ ਆ ਜਾਂਦੇ ਆ।
ਆਹੋ, ਬੜੇ ਚਿਰ ਦਾ ਰਹਿੰਦਾ ਵਾ ਇੱਥੇ, ਹੁਣ ਥੋੜਾ ਰਹਿਣ ਲੱਗਾ ਵਾ ਉਹ।
ਤੇ ਤੁਸੀਂ ਹੁਣ ਉਹਨੂੰ ਘਰ ਭੇਜ ਦਿਓ। ਮੰਮੀ, ਜੇ ਉਹਨੇ ਇੱਥੇ ਰਹਿਣਾ ਵਾ ਨਾ ਤੇ ਇੱਕ ਗੱਲ ਸਮਝਾ ਦਿਓ ਉਹਨੂੰ ਕਿ ਮੇਰੇ ਕਮਰੇ 'ਚ ਨਹੀਂ ਆਉਣਾ ਚਾਹੀਦਾ।
ਉਹ ਤੇ ਕੋਈ ਗੱਲ ਨੀ, ਮੈਂ ਸਮਝਾ ਦਿੰਨੀ ਆ, ਨਹੀਂ ਆਉਂਦਾ ਇੱਧਰ ਨੂੰ।
ਹੁਣ ਆਇਆ ਨਾ ਤੇ ਮੈਂ ਧੱਕੇ ਮਾਰ ਕੇ ਕੱਢ ਦੇਣਾ ਫਿਰ।